ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਸੈਰ ਕਰਾਵਾਂਗੇ ਕੇਸਰੀਸਿੰਘਪੁਰ ਏਰੀਏ ਦੇ ਪਿੰਡਾਂ ਦੀ। ਤੇ ਆਪਾਂ ਇੱਥੋਂ ਜਿਹੜਾ ਕਮੀਨਪੁਰੇ ਤੋਂ ਕੇਸਰੀਸਿੰਘਪੁਰ ਵੱਲ ਨੂੰ ਜਾ ਰਹੇ ਹਾਂ। ਬੜਾ ਸ਼ਾਨਦਾਰ ਜਿਹੜਾ ਇਹ ਰੋਡ ਆ ਤੇ ਆਸੇ-ਪਾਸੇ ਹਰਿਆਲੀ ਆ। ਦੋਸਤੋ, ਸਭ ਤੋਂ ਪਹਿਲਾਂ ਇੱਥੇ ਖੱਬੇ ਹੱਥ ਛੋਟਾ ਜਿਹਾ ਪਿੰਡ ਆਉਂਦਾ ਹੈ VF। ਤੁਸੀਂ ਇਹ ਬੋਰਡ ਵੀ ਦੇਖ ਰਹੇ ਹੋਵੋਗੇ। ਤੇ ਇੱਥੇ VF ਦੀ ਇੱਕ ਪਾਸੇ ਕੱਚੀ ਢਾਣੀ ਹੈ, ਜਿੱਥੇ ਫਿਲਮ ਦੀ ਸ਼ੂਟਿੰਗ ਵੀ ਹੋਈ ਸੀ ਸੁਫਨਾ ਦੀ। ਉਸ ਤੋਂ ਬਾਅਦ ਇਹ ਕੇਸਰੀਸਿੰਘਪੁਰ ਆ ਜਾਂਦਾ ਹੈ। ਚੌਂਕ ਤੋਂ ਸਾਹਮਣੇ ਦੋਸਤੋ ਜਿਹੜਾ ਮਲਕਾਣੇ ਵੱਲ ਨੂੰ ਰਸਤਾ ਚਲਾ ਜਾਂਦਾ, ਅੱਗੇ ਮੋਹਲਾਂ ਇੱਧਰ ਨੂੰ ਜਾਂਦਾ ਹੈ। ਤੇ ਆਪਾਂ ਇਹ ਕੇਸਰੀਸਿੰਘਪੁਰ ਮੰਡੀ ਆ, ਉਹਦੇ ਵਿੱਚ ਦੀ ਦੋਸਤੋ ਟੂਰ ਕਰ ਰਹੇ ਹਾਂ। ਤੇ ਇਹ ਕਾਫੀ ਪੁਰਾਣੀ ਮੰਡੀ ਹੈ, ਸ਼ਾਇਦ ਇਹਦਾ ਨਾਂ ਜਿਹੜਾ ਪੁਰਾਣਾ ਸੀ ਫਰੀਦਸਰ ਮੰਡੀ, ਇਸ ਕੇਸਰੀਸਿੰਘਪੁਰ ਦਾ ਪੁਰਾਣਾ ਨਾਮ ਸੀ। ਤੇ ਉਸ ਤੋਂ ਬਾਅਦ ਹੁਣ ਮੌਜੂਦਾ ਸਮੇਂ ਦੇ ਵਿੱਚ ਇਹ ਕੇਸਰੀਸਿੰਘਪੁਰ ਮੰਡੀ ਦੇ ਵਜੋਂ ਮਸ਼ਹੂਰ ਆ। ਇਹ ਥੋੜ੍ਹੀ ਬਾਰਡਰ ਏਰੀਏ ਦੀ ਮੰਡੀ ਆ ਤੇ ਬੜੀ ਮਸ਼ਹੂਰ ਮੰਡੀ ਆ। ਇਹ ਦੋਸਤੋ ਆਪਾਂ ਕੇਸਰੀਸਿੰਘਪੁਰ ਨੂੰ ਕ੍ਰਾਸ ਕਰਕੇ ਤੇ ਅੱਗੇ ਜਾ ਰਹੇ ਹਾਂ। ਇੱਥੋਂ ਜਿਹੜਾ ਰੋਡ ਆ ਕਰਨਪੁਰ ਵੱਲ ਨੂੰ ਜਾਂਦਾ ਹੈ ਤੇ ਇਹ ਆਪਾਂ ਰੇਲਵੇ ਲਾਈਨ ਨੂੰ ਕ੍ਰਾਸ ਕਰ ਰਹੇ ਹਾਂ। ਸੱਜੇ ਹੱਥ ਇੱਥੇ ਰੇਲਵੇ ਸਟੇਸ਼ਨ ਆ। ਉਸ ਤੋਂ ਪਹਿਲਾਂ ਬਾਅਦ ਦੋਸਤੋ ਸਾਧੂ ਵਾਲੀ ਕਾਟ ਇਹ ਪਿੰਡ ਆਉਂਦਾ ਹੈ। ਇਹ ਜਿਹੜਾ ਸੜਕ ਦੇ ਉੱਪਰ ਹੀ ਆ ਬਿਲਕੁਲ, ਸਾਧੂ ਵਾਲੀ ਕਾਟ, ਸ਼ਾਇਦ ਸਾਧੂ ਵਾਲੀ ਕੱਟ ਵੀ ਪੰਜਾਬੀ 'ਚ ਬੋਲਦੇ ਹੋਣਗੇ। ਉਸ ਤੋਂ ਬਾਅਦ ਦੋਸਤੋ ਇਹ ਸ਼ਾਇਦ H minor ਆ ਜਿਸ ਨੂੰ ਆਪਾਂ ਕ੍ਰਾਸ ਕੀਤਾ। ਜਿਹੜੇ ਇੱਧਰ ਦੇ ਦੋਸਤ ਆ, ਅਗਰ ਕੋਈ ਜਾਣਕਾਰੀ ਗਲਤ ਹੋਈ ਤਾਂ ਕਮੈਂਟ ਬਾਕਸ ਦੇ ਵਿੱਚ ਉਸ ਨੂੰ ਦਰੁਸਤ ਜ਼ਰੂਰ ਕਰ ਦਿਆ ਜੇ। ਉਸ ਤੋਂ ਬਾਅਦ ਦੋਸਤੋ ਅੱਗੇ ਆਪਾਂ ਚੱਲ ਪਏ ਇੱਧਰ ਵਾਇਆ ਧਨੂਰ ਹੋ ਕੇ। ਤੇ ਇਹ ਖੱਬੇ ਹੱਥ ਆ ਜਿਹੜਾ ਦੋਸਤੋ 2V ਪਿੰਡ ਆ, ਉਹਨੂੰ ਰਸਤਾ ਜਾ ਰਿਹਾ ਹੈ। ਤੇ ਇਹ ਸਿੱਧਾ ਜਿਹੜਾ ਰੋਡ ਆ ਦੋਸਤੋ, ਇਹ ਕਰਨਪੁਰ ਨੂੰ ਚਲਾ ਜਾਂਦਾ ਹੈ। ਇਹਦੇ ਤੇ ਜ਼ਿਆਦਾਤਰ ਜਿਹੜੇ ਪਿੰਡ ਨੇ ਉਹ V ਦੇ ਨਾਮ ਮੋਗੇ ਤੇ ਨੇ, ਤੇ ਸ਼ਾਇਦ ਇੱਕ ਦੋ ਪਿੰਡ ਆ ਜਿਹੜੇ ਉਹ H ਮੋਗੇ ਤੇ ਵੀ ਪੈਂਦੇ ਆ, ਕਿਉਂਕਿ ਜਿਹੜਾ ਇਹ ਮਾਈਨਰ ਜਾਂਦਾ ਹੈ ਵੱਡਾ ਮੇਨ, ਉਹ H minor ਆ ਜਿਹੜਾ ਇੱਥੋਂ ਕ੍ਰਾਸ ਹੁੰਦਾ ਹੈ। ਤੇ ਬਹੁਤ ਸੋਹਣੇ ਵਿਊ ਨੇ ਪਿੰਡਾਂ ਦੇ, ਆਸੇ-ਪਾਸੇ ਸ਼ਾਂਤ ਜਿਹਾ ਮਾਹੌਲ ਆ। ਤੇ ਇਹ ਜਿਹੜੀ ਸੜਕ ਆ ਦੋਸਤੋ, ਇਹ ਅੱਗੇ ਕਰਨਪੁਰ ਚਲੀ ਜਾਂਦੀ ਆ ਸਿੱਧੀ। ਇਹਦੇ ਤੇ ਜਿਹੜਾ ਵੱਡਾ ਪਿੰਡ ਆਉਂਦਾ ਉਹ ਧਨੂਰ ਆਉਂਦਾ ਹੈ। ਧਨੂਰ ਪਿੰਡ ਦੀ ਦੋਸਤੋ ਆਪਾਂ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਜਿਨ੍ਹਾਂ ਦੋਸਤਾਂ ਨੇ ਨਹੀਂ ਦੇਖੀ ਉਹ ਦੋਸਤ ਆਪਣੇ ਚੈਨਲ ਤੇ ਦੇਖ ਸਕਦੇ ਆ। ਤੇ ਇਹ ਸਾਹਮਣੇ ਜਿਹੜਾ ਪਿੰਡ ਨਜ਼ਰ ਆ ਰਿਹਾ ਦੋਸਤੋ, ਇਹ ਧਨੂਰ ਪਿੰਡ ਨਜ਼ਰ ਆ ਰਿਹਾ ਹੈ। ਇਹ 6V Dhanur ਆਂਹਦੇ ਆ, 6V ਮੋਗੇ ਦੇ ਨਾਮ ਤੇ ਆ ਤੇ ਧਨੂਰ ਇਸ ਦਾ ਪੁਰਾਣਾ ਨਾਮ ਆ। ਇਹ ਧਨੂਰ ਨੂੰ ਇਸ ਸਮੇਂ ਆਪਾਂ ਦੋਸਤੋ ਕ੍ਰਾਸ ਕਰ ਰਹੇ ਹਾਂ। ਤੇ ਦੋਸਤੋ ਜਿਹੜੇ ਇੱਧਰ ਆਸੇ-ਪਾਸੇ ਦੇ ਪਿੰਡਾਂ ਦੇ ਦੋਸਤ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਤੁਸੀਂ ਆਪਣੀ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ। ਇਹ ਖੱਬੇ ਹੱਥ ਦੋਸਤੋ ਜਿਹੜਾ ਰਸਤਾ ਉਹ ਕਰਨਪੁਰ ਨੂੰ ਚਲਾ ਜਾਂਦਾ ਹੈ। ਤੇ ਅਸੀਂ ਇੱਥੇ 1X ਪਿੰਡ ਤੱਕ ਆਏ ਸੀ, ਕਿਉਂਕਿ ਆਪਾਂ 1X ਪਿੰਡ ਦੀ ਵੀਡੀਓ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਸੇ ਦਿਨ ਹੀ ਇਹ ਸਾਰੀ ਜਿਹੜੀ ਵੀਡੀਓ ਆ ਸਾਰੇ ਪਿੰਡਾਂ ਦੀ ਇਸ ਰਸਤੇ ਦੀ ਸ਼ੂਟ ਕੀਤੀ ਸੀ। ਤੇ ਦੋਸਤੋ ਤੁਹਾਨੂੰ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਿਓ। ਧੰਨਵਾਦ।